ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਤਿਗੁਰੂ ਬਾਬਾ ਹੰਸਰਾਜ ਜੀ ਦਾ ਬਾਹਠਵਾਂ ਆਗਮਨ ਦਿਵਸ ਮਨਾਉਣ ਦੀ ਖੁਸ਼ੀ ਅੰਦਰ ਤੇ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਵੀਹਵਾਂ ਮਾਘੀ ਜੋੜਾ ਮਨਾਉਣ ਦੀ ਖੁਸ਼ੀ ਅੰਦਰ, ਜੋ ਕਿ ਕੱਲ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਤਿੰਨ ਆਰੰਭਿਆ, ਸੰਤ ਬਾਬਾ ਜਸਵਿੰਦਰ ਪਾਲ, ਸੰਤ ਬਾਬਾ ਮੋਹਨ ਜੀ ਡੇਰੇ ਵੱਲੋਂ ਬਾਬਾ ਜੀ ਸ਼ੁਕਰਾਨੇ ਵਜੋਂ, ਦੂਸਰਾ ਸੁਖਦੇਵ ਸਿੰਘ ਜੀ ਪੋਤਰੇ ਦੀ ਬਾਬਾ ਜੀ ਦਾ ਸ਼ੁਕਰਾਨਾ, ਪੋਤਰਾ ਨਵਾਂ ਜੰਮਣ ਦੀ ਖੁਸ਼ੀ ਅੰਦਰ, ਤੇ ਦੂਜਾ ਤੀਸਰਾ ਸਰਜੀਤ ਰੂਬੀ ਕਸਬਾ ਸਨ ਮੋਟਰਾਂ ਵਾਲੀ ਚੜ੍ਹਦੀ ਕਲਾ ਬਾਬਾ ਸ਼ੁਕਰਾਨਾ। ਸਵੇਰੇ ਮਾਘੀ ਜੋੜ ਮੇਲੇ ਤੇ ਸਾਧ ਸੰਗਤ ਜੀ ਭੋਗ ਪਾਏ ਜਾਣਾ। ਸਵੇਰੇ ਗੁਰੂ ਰਵਿਦਾਸ ਮਾਘੀ ਜੋੜ ਮੇਲਾ ਧੂਮ ਧਾਮ ਦੇ ਨਾਲ ਮਨਾਇਆ ਜਾ ਔਰ ਲੈ ਆਵੇਗਾ। ਤੇ ਨਾਲੇ ਕੱਲ ਨੂੰ ਹੋਰ ਤਿੰਨ ਅਖੰਡ ਪਾਠ ਸਾਹਿਬ ਸਰਜੀਤ ਰੂਬੀ ਕਾਲਸਵਾ ਟਰਾਂਸਪੋਰਟ ਵੱਲੋਂ ਸ਼ੁਕਰਾਨਾ ਬਾਬਾ ਜੀ ਦਾ, ਤੇ ਦੂਸਰਾ ਸੰਤ ਬੀਬੀ ਬਿਮਲਾ ਰਾਣੀ ਜੀ ਚੜ੍ਹਦੀ ਕਲਾ, ਸੰਤ ਬਾਬਾ ਜਸਵਿੰਦਰ ਪਾਲ, ਸੰਤ ਬਾਬਾ ਮੋਹਨ ਜੀ ਡੇਰੇ ਵੱਲੋਂ ਬਾਬਾ ਜੀ ਦੇ ਆਗਮਨ ਦੀ ਖੁਸ਼ੀ ਅੰਦਰ ਚੱਲਦੀ ਲੜੀ ਚ, ਤੇ ਤੀਸਰਾ ਸਰਦਾਰ ਪੰਮਾ ਸਿੰਘ ਜੀ ਵੋਟਰ, ਉਹਨਾਂ ਦੀ ਧਰਮ ਪਤਨੀ ਜੋ ਕਿ ਬਲਵੰਤ ਕੌਰ, ਬਲਵੰਤ ਕੌਰ ਦੀ ਪੂਜਿਆ ਮਾਤਾ ਜੀ ਦੀ ਯਾਦ ਅੰਦਰ ਇੱਕ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਜਾ ਰਿਹਾ ਹੈ। ਤਿੰਨ ਅਖੰਡ ਪਾਠ ਦੀ ਕੱਲ੍ਹ ਨੂੰ ਦੂਸਰੀ ਲੜੀ ਆਰੰਭ ਹੋਵੇਗੀ। ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਕੱਲ ਗੋਰਿਆਂ ਵੱਲੋਂ ਸਕੂਲ ਦੇ ਬੱਚਿਆਂ ਨੂੰ ਕੋਟੀਆਂ ਵੰਡੀਆਂ ਗਈਆਂ, ਪੰਮਾ ਸਿੰਘ ਵੱਲੋਂ, ਬਲਵੰਤ ਕੌਰ ਵੱਲੋਂ ਸ਼ਾਲਾਂ ਦੀ ਸੇਵਾ ਕੀਤੀ ਗਈ, ਤੇ ਬਾਕੀ ਜ਼ਿਆਦਾ ਸ਼ਾਲਾਂ ਡੇਢ ਦੋ ਸੌ ਜੋ ਸੇਵਾ ਕਰੇ ਉਹਨਾਂ ਨੂੰ ਵੀ ਦਿੱਤੀ ਜਾਣ ਵੱਲੋਂ ਲੋਈਆਂ ਗੋਰੇ ਪਰਿਵਾਰ ਵੱਲੋਂ। ਤੇ ਸਾਧ ਸੰਗਤ ਜੀ, ਬੇਅੰਤ ਬੇਅੰਤ ਆਪਣੇ ਸੇਵਾਦਾਰ ਪ੍ਰਧਾਨ ਸਾਹਿਬ ਸੰਤਾਂ ਦੀ ਸੇਵਾ ਵਿੱਚ ਸਾਧ ਸੰਗਤ ਜੀ ਜਿੱਦਾਂ ਜਿੱਦਾਂ ਪਾਠ ਹੋਣਗੇ ਉਦਾਂ ਉਦਾਂ ਨਾਲ ਇਹ ਵੀਡੀਓ ਸੰਗਤਾਂ ਨੂੰ ਮੈਂ ਭੇਜਦਾ ਰਵਾਂਗਾ। ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਜਿੱਦਾਂ ਕਿ ਆਪਣੇ ਸੁਲੱਖਣ ਸਿੰਘ ਜੀ ਸੰਘੇੜਾ, ਪਰਮਜੀਤ ਸਿੰਘ ਜੀ ਜੌਲ, ਸਾਡੇ ਖਜ਼ਾਨਚੀ ਕੁਲਵਿੰਦਰ ਸਿੰਘ ਜੀ, ਸਾਡੇ ਪੰਮਾ ਸਿੰਘ ਜੀ, ਸਾਡੇ ਸਰਬਜੀਤ ਮਲਕੀਤ ਸਿੰਘ ਜੀ, ਆਪਣੇ ਗੁਰਜੀਤ ਕੌਰ ਦਰਬਾਰਾ ਸਿੰਘ ਜੀ, ਸਾਡੇ ਅਮਰਜੀਤ ਸਿੰਘ ਜੀ ਯੂਕੇ ਨਿਵਾਸੀ, ਸੁਖਦੇਵ ਸਿੰਘ ਜੀ, ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ ਜਿਹੜੇ ਦਾਸ ਦੇ ਮੋਢੇ ਨਾਲ ਮੋਢਾ ਲਾ ਕੇ ਵੱਧ ਤੋਂ ਵੱਧ ਸੇਵਾ ਕਰਦੇ ਨੇ। ਪੰਮਾ ਸਿੰਘ ਜੀ ਤੁਹਾਡਾ ਧੰਨਵਾਦ ਜੋ ਦਸ ਦਿਨ ਦਾ ਪ੍ਰੋਗਰਾਮ ਜਗਮਗ ਜਗਮਗ ਚਮਕਣ ਤਾਰੇ ਭਿੰਨੀ ਰੇਲੜੀਏ ਜਾਗੇ ਸੰਤ ਜਨਾ ਰਾਮ ਪਿਆਰੇ, ਇਸ ਤਰ੍ਹਾਂ ਲਾਈਟਾਂ ਦੀ ਸੇਵਾ ਤੁਹਾਡੀ ਧੰਨ ਹੈ ਕਮਾਈ, ਤੁਸੀਂ ਸੇਵਾ ਕਰਦੇ ਹੋ। ਸੰਗਤਾਂ ਬੇਅੰਤ ਵਿੱਚ ਸੇਵਾ ਕਰ ਰਹੀਆਂ। ਸੋ ਸਵੇਰੇ ਲੜੀ ਦੂਜੀ ਆਰੰਭ ਹੋ ਰਹੀ ਹੈ ਤੇ ਆ ਪਹਿਲੀ ਲੜੀ ਦੇ ਮਾਘੀ ਜੋੜ ਦੀ ਖੁਸ਼ੀ ਅੰਦਰ ਬੇਅੰਤ ਲੰਗਰ ਭੰਡਾਰੇ ਸਾਰੀਆਂ ਸੰਗਤਾਂ ਦਾ। ਰਾਜਾ ਰਾਣੀ ਰਵਿੰਦਰ ਸਿੰਘ ਜੀ ਜੋ ਤੁਸੀਂ ਕਰਦੇ ਹੋ ਧੰਨ ਹੋ, ਤੇ ਮਿਹਰ ਹੈ ਪ੍ਰਮਾਤਮਾ ਦੀ। ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ।
ਕੋਈ ਨਾ ਭੁੱਲ ਜਵੇ ਤਾਂ ਗਿਲਾ ਨਹੀਂ ਕਰਨਾ। ਤੁਸੀਂ ਸਾਰੇ ਦਾਸ ਦੇ ਨਾਲ ਆ, ਮੇਰਾ ਇੱਥੇ ਕੁਛ ਵੀ ਨਹੀਂ ਭਰਾਵੋ, ਮੇਰਾ ਕੁਛ ਨਹੀਂ, ਮੈਂ ਤਾਂ ਕੁਛ ਨਹੀਂ ਕਰਦਾ, ਤੁਹਾਡੀਆਂ ਵਡਿਆਈਆਂ ਬਾਬਾ ਜੀ ਦੀ ਮਿਹਰ ਸਦਕਾ। ਬਾਬਾ ਹੰਸਰਾਜ ਦੀ ਜੈ ਜੈਕਾਰ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।